ਇੱਕ ਬੰਦਾ ਕਿਸੇ ਮਹਾਪੁਰਸ਼ ਕੋਲ ਚੱਲ ਗਿਆ ਕਿ ਮਹਾਪੁਰਸ਼ ਜਿਹੜਾ ਸੀ ਉਹ ਚੰਗਾ ਧਨਾੜ ਵੀ ਸੀ ਭਗਤੀ ਵਾਲਾ ਧਨ ਤੇ ਉਹਦੇ ਕੋਲ ਹੈਗਾ ਸੀ ਦੂਜਾ ਵੀ ਹੈਗਾ ਸੀ ਤੇ ਉਹਦੇ ਕੋਲ ਜਾ ਕੇ ਕਹਿੰਦਾ ਵੀ ਮੈਨੂੰ ਨਾਮਦਾਨ ਦੇ ਦਿਓ ਨਾਮਦਾਨ ਦੇ ਦਿਓ ਨਾਮਦਾਨ ਦੇ ਦਿਓ ਜਾਂ ਮੈਨੂੰ ਸਿਖਾਓ ਕੁਝ ਉਹ ਕਹਿੰਦੇ ਨਾਮਦਾਨ ਦੇ ਦਾਂਗੇ ਪਰ ਸੰਭਾਲ ਕੇ ਰੱਖੀ ਕਿਸ ਤਰ੍ਹਾਂ ਸੰਭਾਲ ਕੇ ਰੱਖੀ ਤੈਨੂੰ ਟ੍ਰੇਨਿੰਗ ਦੇਣ ਲੱਗੇ ਉਹ ਕਹਿੰਦਾ ਦਿਓ ਜੀ ਉਹਦੇ ਹੱਥ ਦੇ ਵਿੱਚ ਉਹਨਾਂ ਨੇ ਇੱਕ ਕੌਲਾ ਫੜਾ ਤਾ ਬਾਟਾ ਆਮ ਵੇਂਦੇ ਆ ਨਾ ਆਪਾਂ ਨੰਗਾ ਸਿੰਘਾਂ ਦੇ ਕੋਲ ਹੁੰਦਾ ਉਹਦੇ ਕੰਡੇ ਦੂਜੇ ਨਹੀਂ ਹੁੰਦੇ ਸਿੱਧਾ ਹੀ ਉਹ ਬਾਟਾ ਤੇਲ ਦਾ ਭਰ ਦਿੱਤਾ ਪੂਰਾ ਨੱਕੋ ਨੱਕ ਸਰੋਂ ਦੇ ਤੇਲ ਦਾ ਭਰਤਾ ਜਾਂ ਘਿਓ ਦਾ ਭਰਤਾ ਕਿਹਾ ਲੋ ਉਹਨੂੰ ਆਂਦੇ ਨੂੰ ਫੜ ਕੇ ਖਲੋ ਉਹ ਫੜ ਕੇ ਖਲੋ ਗਿਆ ਉਹਦੇ ਅੱਗੇ ਇੱਕ ਬੰਦਾ ਲਾਤਾ ਆਂਦੇ ਇਹਨੂੰ ਸਾਰਾ ਸ਼ਹਿਰ ਦੀ ਹਰ ਇੱਕ ਗਲੀ ਘਮਾਉਣੀ ਐ ਮੰਨ ਲੋ ਇਧਰ ਦੀਆਂ ਅਸੀਂ ਆਏ ਸਬਜ਼ੀ ਮੰਡੀ ਆ ਸਾਨੂੰ ਗੱਡੀ ਵਾਲੇ ਬਾਬਾ ਘਮਾ ਕੇ ਲੈ ਕੇ ਆਏ ਆ ਕਦੀ ਵਿੱਚੋਂ ਦੀ ਸਬਜ਼ੀ ਮੰਡੀ ਕਦੀ ਕੋਹੇ ਥਾਂ ਤੇ ਕਦੀ ਕਿਸੇ ਥਾਂ ਤੇ ਕਹਿੰਦੇ ਸਾਰੀਆਂ ਗਲੀਆਂ ਘਮਾਉਣੀਆਂ ਐ ਉੱਗੇ ਅੱਗੇ ਚੱਲਣਾ ਹੈ ਬਾਟਾ ਇਹਨੇ ਫੜ ਕੇ ਪਿੱਛੇ ਪਿੱਛੇ ਚੱਲਣਾ ਹੈ ਤੇ ਪਿੱਛੇ ਇੱਕ ਹੋਰ ਖਲਾਰਤਾ ਉਹਦੇ ਹੱਥ ਦੇ ਵਿੱਚ ਵੱਡੀ ਸਾਰੀ ਤੇਗਾ ਤਲਵਾਰ ਬਣਾਤੀ ਆਂਦੇ ਜਦੋਂ ਇਹੇ ਤੇਲ ਦੀ ਇੱਕ ਬੂੰਦ ਵੀ ਡਿੱਗੇ ਫਿਰ ਧਿਆਨ ਨਾਲ ਸੁਣ ਲਓ ਅੱਗੇ ਅੱਗੇ ਬੰਦਾ ਉਹਦੇ ਪਿੱਛੇ ਉਹ ਬਾਟੇ ਵਾਲਾ ਤੇ ਪਿਛਲੇ ਬੰਨੇ ਕਿਰਪਾਨ ਵਾਲਾ ਜਲਾਦ ਆਂਦੇ ਇੱਕ ਬੂੰਦ ਵੀ ਤੇਲ ਦੀ ਡਿੱਗੀ ਉਸੇ ਵੇਲੇ ਹੀ ਇਹਦਾ ਸਿਰ ਲਾ ਦੇਣਾ ਲੱਤ ਗਿਆ ਜੇ ਉਸੇ ਵੇਲੇ ਹੀ ਇਹਦਾ ਸਿਰ ਲਾ ਦੇਣਾ ਤੇ ਇਹਦਾ ਲਿਆਜ ਨਹੀਂ ਕਰਨਾ ਉਸੇ ਵੇਲੇ ਹੀ ਇਹਦਾ ਸਿਰ ਲਾ ਦੇਣਾ ਅਗਰ ਇੱਕ ਵੀ ਬੂੰਦ ਤੇਲ ਦੀ ਡਿੱਗ ਪਈ ਤੇ ਸਿਰ ਲਾ ਦੇਣਾ ਲਿਆਜ ਨਹੀਂ ਕਰਨਾ ਤੇ ਬੰਦੇ ਨੂੰ ਕਹਿੰਦੇ ਵੀ ਤੂੰ ਤੁਰੇ ਜਾਣਾ ਇਹਨੂੰ ਸਾਰਾ ਸ਼ਹਿਰ ਵਿਖਾਉਣਾ ਸਾਰੀਆਂ ਗਲੀਆਂ ਵਿਖਾਉਣੀਆਂ ਕੋਈ ਪਾਰਕ ਨਹੀਂ ਕੋਈ ਕਿਸੇ ਵੀ ਤਰ੍ਹਾਂ ਦਾ ਮਾਹੌਲ ਸਾਰਾ ਵਿਖਾਉਣਾ ਉਹ ਕਹਿੰਦਾ ਜੀ 7 ਵਜਾ ਤੋੜ ਦਿੱਤਾ ਉਸਤਾਦ ਨੇ ਗੁਰੂ ਨੇ ਤੋੜ ਦਿੱਤਾ ਉਹ ਸਾਰਾ ਸ਼ਹਿਰ ਘੁੰਮ ਕੇ ਆ ਗਿਆ ਘੁੰਮ ਕੇ ਵਾਪਸ ਆ ਗਿਆ ਤੇ ਉਸਤਾਦ ਪੁੱਛਦਾ ਦੱਸਗਾ ਮੈਨੂੰ ਕੀ ਵੇਖਿਆ ਸ਼ਹਿਰ ਚ ਉਹਨੂੰ ਪਿਆਰ ਨਾਲ ਪੁੱਛਦਾ ਉਹ ਫਲਾਣੀ ਥਾਂ ਵੇਖਿਆ ਉੱਤੇ ਕੀ ਹੋਣਿਆ ਸੀ ਉੱਤੇ সিনেমা ਹਾਲ ਸੀ ਜਾਂ ਜੋ ਵੀ ਉਹਨੇ ਚੰਗਾ ਮਾੜਾ ਨੂੰ ਪੁੱਛਿਆ ਫਲਾਣੀ ਤਾਂ ਆ ਸੀ ਵੇਖਿਆ ਜਦੋਂ ਪੰਜ ਚਾਰ ਗੱਲਾਂ ਪੁੱਛੀਆਂ ਤੁਨੂੰ ਤੇ ਉਹ ਅੱਗੋਂ ਕਹਿੰਦਾ ਵੀ ਮਹਾਰਾਜ ਜੀ ਮੇਰਾ ਤਾਂ ਧਿਆਨ ਬਾਟੇ ਚ ਹੀ ਰਿਆ ਉਹ ਆਂਦੇ ਕਿਉਂ ਉਹ ਆਂਦੇ ਜੇ ਬੂੰਦ ਰੋੜ ਜਾਂਦੀ ਕੋਈ ਠੇਡਾ ਮੈਨੂੰ ਮਾਰ ਜਾਂਦਾ ਉਹਨੇ ਤੇ ਮੇਰਾ ਸਿਰ ਲਾ ਦੇਣਾ ਸੀ ਤੁਸੀਂ ਕਹਿ ਕੇ ਭੇਜਿਆ ਸੀ ਕਹਿੰਦੇ ਹਾਂ ਪਰ ਤੂੰ ਵੇਖਿਆ ਹਾਂਦੇ ਮੈਂ ਬਸ ਤੇਲ ਹੀ ਵੇਖਿਆ ਆਂਦੇ ਬਸ ਵੀਰੇ ਇਤਰਾ ਨਾਮ ਹੀ ਵੇਖਣਾ ਹੀ ਜਿੱਦਾਂ ਇਹਨੂੰ ਸਾਹਮਣੇ ਰੱਖਿਆ ਹੀ ਨਾ ਇਦਾਂ ਜਿਹੜਾ ਤੂੰ ਨਾਮ ਜਪੇਂਗਾ ਨਾ ਉਹਨੂੰ ਸਾਹਮਣੇ ਰੱਖਣਾ ਹੀ ਕਿਉਂਕਿ ਤੇਰੇ ਵੀ ਸਿਰ ਦੇ ਉੱਤੇ ਕਾਲ ਵਿਆਲ ਜਿਉਂ ਪਰਿਓ ਡੋਲੇ ਮੁਖ ਪਸਾਰੈ ਮੀਤ ਆਂਦੇ ਕਾਲ ਦਾ ਰੂਪੀ ਵਿਆਲ ਕਹਿੰਦੇ ਸੱਪ ਨੂੰ ਕਹਿੰਦੇ ਕਾਲ ਰੂਪੀ ਵੱਡਾ ਸਾਰਾ ਐਨਾ ਕੌਂਡਾ ਤੇਰੇ ਸਿਰ ਤੇ ਝੂਲਣ ਡਿਆ ਐ ਸੱਪ ਉਹ ਤਲਵਾਰ ਵਾਲਾ ਉਹੀ ਐ ਕਹਿੰਦੇ ਮੌਤ ਤੇਰੇ ਸਿਰ ਦੇ ਉੱਤੇ ਹੈ ਧਿਆਨ ਰੱਖੀ ਕਾਲ ਬਿਆਲ ਜਿਉਂ ਪਰਿਓ ਡੋਲੇ ਜਿਉਂ ਪਰਿਓ ਜਿਤਰਾਂ ਕਾਲ ਬਿਆਲ ਐ ਮੂੰਹ ਖੋਲ ਕੇ ਤੇਰੇ ਅੱਲ ਕਹਿੰਦੇ ਸਿਰ ਦੇ ਉੱਤੇ ਐ ਨਾ ਐਂ ਡੋਲਦਾ ਬਿਆ ਕਹਿੰਦਾ ਵੇਨਾ ਮੁਖ ਪਸਾਰਿਆ ਮੀਦ ਤੇ ਕਹਿੰਦਾ ਮੂੰਹ ਖੋਲ ਕੇ ਵੀ ਇਹ ਮੌਕਾ ਕਿਹੜਾ ਵੇਲਾ ਇਹਨੂੰ ਮੈਂ ਚੜੱਪਾ ਆਂਦੇ ਬਸ ਉਹ ਕੁਰਬਾਨੀ ਖੜੀ ਉਹ ਧਿਆਨ ਰੱਖੀ ਮੌਤ ਆਲੀ ਪਤਾ ਨਹੀਂ ਕਦੋਂ ਵੱਜ ਜਾਣੀ ਐ ਉਸ ਤੋਂ ਪਹਿਲਾਂ ਨਾਮ ਜਪ ਕੇ ਨਾਮ ਸੰਭਾਲ ਕੇ ਤੇ ਆਪਣੇ ਘਰ ਚਲ ਜਾ ਕਿਉਂ ਤੇਰਾ ਸਿਰ ਨਾ ਲਾ ਸਕੇ ਬਸ ਐਈਓ ਹੀ ਕਹਿੰਦੇ ਯਾਦ ਰੱਖਣਾ ਇਸ ਤਰ੍ਹਾਂ ਪ੍ਰਮਾਤਮਾ ਦਾ ਨਾਮ ਚੇਤੇ ਰੱਖਣਾ ਤੇ ਉਹ ਰਸਤਾ ਜਿਹੜਾ ਗੁਰੂ ਕੀ ਬਾਣੀ ਦੱਸਦੀ ਉਸ ਰਸਤੇ ਤੇ ਚੱਲਣਾ ਐ ਫੇਰ ਸੰਭਿਆ ਜਾ ਸਕਦਾ ਏ ਫੇਰ ਸਾਬਤ ਪੂੰਜੀ ਸਤਗੁਰ ਸੰਗ ਫੇਰ ਸਾਬਤ ਪੂੰਜੀ ਆਪਣੇ ਘਰ ਲਿਜਾ ਸਕਦੇ ਆ ਫੇਰ ਜਿਹੜਾ ਅਸੀਂ ਵਪਾਰ ਕਰਨ ਆਏ ਆ ਇਸ ਧਰਤੀ ਤੇ ਉਹ ਕਰਕੇ ਕਾਮਯਾਬ ਹੋ ਕੇ ਗੁਰੂ ਆਪਣੇ ਪਿਤਾ ਕੋਲ ਇੱਜ਼ਤ ਨਾਲ ਜਾ ਸਕਦੇ ਆ ਕਿ ਅਸੀਂ ਚੰਗਾ ਵਪਾਰ ਕਰਕੇ ਆਏ ਆ ਤੁਸੀਂ ਸਾਰੇ ਵਪਾਰੀ ਹੋ ਮੈਂ ਵੀ ਵਿੱਚ ਤੇ ਮਹਾਰਾਜ ਨੇ ਸਾਨੂੰ ਵਸਤੂਆਂ ਦੇ ਕੇ ਭੇਜਿਆ ਜਨਮ ਤਾਂ ਦਿੱਤਾ ਹੈ ਕਈ ਲੋਕ ਭਲੇਖੇ ਚ ਰਹਿੰਦੇ ਵੀ ਖਾਲੀ ਹੱਥ ਆਏ ਖਾਲੀ ਹੱਥ ਜਾਣਾ ਨਹੀਂ ਭਾਈ ਗੁਰੂ ਕੀ ਬਾਣੀ ਨੂੰ ਪੁੱਛੋ ਕਹਿੰਦੇ ਵੀ ਚਾਰ ਪਦਾਰਥ ਲੈ ਜਗ ਜਨਮਿਆ ਪੜ ਲਓ ਚਾਰ ਪਦਾਰਥ ਲੈ ਜਗ ਜਗਤ ਦੇ ਵਿੱਚ ਜਨਮ ਤਾਂ ਲਿਆ ਰੱਬ ਨੇ ਕੁਝ ਤੈਨੂੰ ਪੂੰਜੀ ਦੇ ਕੇ ਭੇਜਿਆ ਹੈ ਉਹ ਤੇ ਤੇਰੇ ਕੋ ਉਸੇ ਲਈ ਖੋਲੀ ਜਦੋਂ ਤੇਰਾ ਜਨਮ ਹੋਇਆ ਜਦੋਂ ਤੈਨੂੰ ਮਾਂ ਦਿਸਣ ਲੱਗ ਪਈ ਜਦੋਂ ਤੈਨੂੰ ਦੁੱਧ ਦਿਸਣ ਲੱਗ ਪਿਆ ਜਦੋਂ ਤੈਨੂੰ ਭਰਾ ਦਿਸਣ ਲੱਗ ਪਿਆ ਜਦੋਂ ਤੈਨੂੰ ਭਾਬੀ ਦਿਸਣ ਲੱਗ ਪਈ ਪਹਿਲੇ ਪਿਆਰ ਲੱਗਾ ਥਣ ਦੁੱਧ ਦੂਜੇ ਮਾਏ ਬਾਪ ਕਿਸ ਉਹ ਦਿੱਤੀ ਜੇ ਭਈਆ ਭਾਬੀ ਵੇਖ ਚੌਥੇ ਪਿਆਰ ਉਹ ਪੰਨੀ ਖੇੜ ਐਸੇ ਚੱਕਰਾਂ 'ਚ ਫਸ ਗਿਆ ਉਹ ਆਪਣੀ ਚੀਜ਼ ਹੀ ਗਵਾਲੀ ਉਹ ਲੁੱਟ ਕੇ ਹੀ ਲੈ ਗਏ ਤੈਨੂੰ ਉਹਨੂੰ ਸੰਭ ਕੇ ਰੱਖਣਾ ਸਾਨੂੰ ਪੂੰਜੀ ਦੇ ਕੇ ਕੱਲਿਆ ਏ ਉਹ ਪੂੰਜੀ ਨੂੰ ਸੰਭੋ ਤੁਸੀਂ ਭਾਗਾਂ ਵਾਲਿਓ ਕਿ ਤੁਸੀਂ 40 ਦਿਨ ਬਹਿ ਕੇ ਰੱਬ ਰੱਬ ਕਰਦੇ ਹੋ ਬੜੇ ਭਾਗਾਂ ਵਾਲੇ ਮੈਂ ਪਹਿਲਾਂ ਕਿਹਾ ਸੀ ਮੈਨੂੰ ਭੁੱਲ ਗਿਆ ਸੀ ਆਪਾਂ 1 ਮਿੰਟ ਵਾਹਿਗੁਰੂ ਵਾਹਿਗੁਰੂ ਫਿਰ ਸਮਾਪਤੀ ਬੋਲੋ ਜੀ ਵਾਹਿਗੁਰੂ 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 ਆਪਣੇ ਅੰਦਰ ਬੋਲਣਾ ਰੱਬ ਨੂੰ ਹਿਰਦੇ 'ਚ ਵਸਾ ਕੇ ਬੋਲੋ ਵਾਹਿਗੁਰੂ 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 वागुरू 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 जी का खालसा वागुरू जी की फतेह